ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਕੀ ਹੈ ਜੋ ਇਨਸਾਨ ਨੂੰ ਬਾਕੀ ਜੀਵ ਜੰਤੂਆਂ ਤੋਂ ਅਲੱਗ ਬਣਾਉਂਦਾ ਹੈ? ਜੀ ਹਾਂ, ਤੁਸੀਂ ਬਿਲਕੁਲ ਸਹੀ ਸੋਚਿਆ, ਉਹ ਹੈ ਸਾਡਾ ਦਿਮਾਗ। ਕੌਣ ਹੈ ਜੋ ਦਿਮਾਗ ਦੀ ਤਾਕਤ ਤੋਂ ਵਾਕਫ ਨਹੀਂ? ਪਰ ਫਿਰ ਵੀ ਅਸੀਂ ਨਾ ਚਾਹੁੰਦੇ ਹੋਏ ਵੀ ਆਪਣੇ ਦਿਮਾਗ ਦੀ ਪਾਵਰ ਨੂੰ ਪੂਰੀ ਤਰ੍ਹਾਂ ਨਾਲ ਇਸਤੇਮਾਲ ਨਹੀਂ ਕਰ ਪਾਉਂਦੇ। ਤੁਸੀਂ ਕਈ ਵਾਰ ਕਿਸੇ ਨੂੰ ਇਹ ਕਹਿੰਦੇ ਹੋਏ ਤਾਂ ਸੁਣਿਆ ਹੀ ਹੋਵੇਗਾ ਕਿ ਅਸੀਂ ਆਪਣੇ ਦਿਮਾਗ ਦਾ ਸਿਰਫ 5% ਹੀ ਇਸਤੇਮਾਲ ਕਰਦੇ ਹਾਂ। ਜੇਕਰ ਇੰਨੇ ਨਾਲ ਹੀ ਇਨਸਾਨ ਦੁਨੀਆ ਦੀ ਕਿਸੇ ਵੀ ਤਰ੍ਹਾਂ ਦੀ ਕਾਢ ਕੱਢ ਸਕਦਾ ਹੈ, ਤਾਂ ਕੀ ਤੁਸੀਂ ਸੋਚ ਸਕਦੇ ਹੋ ਕਿ ਜੇਕਰ ਅਸੀਂ ਦਿਮਾਗ ਦੀ ਪੂਰੀ ਪਾਵਰ ਨੂੰ ਇਸਤੇਮਾਲ ਕਰਨ ਲੱਗ ਜਾਈਏ ਤਾਂ ਅਸੀਂ ਕੀ? ਜ਼ਿਆਦਾ ਨਹੀਂ, ਜੇਕਰ ਅਸੀਂ ਆਪਣੇ ਦਿਮਾਗ ਦੀ ਥੋੜ੍ਹੀ ਜਿਹੀ ਪਾਵਰ ਨੂੰ ਵੀ ਵਧਾ ਦੇਈਏ ਤਾਂ ਇੰਨੇ ਕੰਪੀਟੀਸ਼ਨ ਵਿੱਚ ਸਾਨੂੰ ਬਾਕੀ ਲੋਕਾਂ ਦੇ ਮੁਕਾਬਲੇ ਘੱਟ ਸਟਰਗਲ ਕਰਨਾ ਪਵੇਗਾ, ਬਸ਼ਰਤੇ ਕਿ ਸਾਡਾ ਦਿਮਾਗ 5% ਤੋਂ ਜ਼ਿਆਦਾ, ਜਾਣੀ ਕਿ ਥੋੜ੍ਹਾ ਜਿਹਾ ਜ਼ਿਆਦਾ ਕੰਮ ਕਰ ਰਿਹਾ ਹੋਵੇ। ਅੱਜ ਅਸੀਂ ਗੱਲ ਕਰਾਂਗੇ ਉਹਨਾਂ 5 ਟ੍ਰਿਕਸ ਬਾਰੇ ਜਿਨ੍ਹਾਂ ਨਾਲ ਤੁਸੀਂ ਆਪਣੇ ਬ੍ਰੇਨ ਦੀ ਪਾਵਰ ਨੂੰ ਵਧਾ ਸਕਦੇ ਹੋ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਪਹਿਲੀ ਟ੍ਰਿਕ ਦੇ ਨਾਲ, ਜੋ ਹੈ ਆਪਣੇ ਸਾਰੇ ਸੈਂਸਸ ਨੂੰ ਯੂਜ਼ ਕਰਨਾ। ਇਨਸਾਨ ਦੇ ਕੋਲ 5 ਸੈਂਸਸ ਹੁੰਦੇ ਹਨ, ਜੋ ਹੈ ਦੇਖਣਾ, ਸੁਣਨਾ, ਟੇਸਟ ਕਰਨਾ, ਸਮੈਲ ਕਰਨਾ ਜਾਂ ਟੱਚ ਮਹਿਸੂਸ ਕਰਨਾ। ਇਹੋ 5 ਸੈਂਸ ਜਿੰਨਾ ਜ਼ਿਆਦਾ ਤੁਸੀਂ ਯੂਜ਼ ਕਰੋਗੇ, ਓਨਾ ਹੀ ਤੁਹਾਡਾ ਦਿਮਾਗ ਸ਼ਾਰਪ ਹੋਵੇਗਾ। ਵੱਡੇ ਬਜ਼ੁਰਗਾਂ ਨੂੰ ਕਹਿੰਦੇ ਹੋਏ ਤੁਸੀਂ ਜ਼ਰੂਰ ਹੀ ਸੁਣਿਆ ਹੋਵੇਗਾ ਕਿ ਹਮੇਸ਼ਾ ਆਪਣੇ ਕੰਨ, ਅੱਖਾਂ ਤੇ ਨੱਕ ਖੁੱਲ੍ਹੇ ਰੱਖੋ। ਇਸ ਦਾ ਸਿੱਧਾ ਮਤਲਬ ਇਹੀ ਹੈ ਕਿ ਆਪਣੇ ਸਾਰੇ ਸੈਂਸਸ ਨੂੰ ਹਮੇਸ਼ਾ ਐਕਟਿਵ ਰੱਖੋ। ਤੇ ਦੂਸਰੀ ਟ੍ਰਿਕ ਹੈ ਕੋਈ ਨਾ ਕੋਈ ਨਵੀਂ ਸਕਿੱਲ ਸਿੱਖਣਾ। ਸਾਡੇ ਦਿਮਾਗ ਨੂੰ ਨਵੀਆਂ-ਨਵੀਆਂ ਐਕਟੀਵਿਟੀਜ਼ ਕਰਨੀਆਂ ਬਹੁਤ ਪਸੰਦ ਹੁੰਦੀਆਂ ਹਨ। ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਜਦੋਂ ਅਸੀਂ ਕੋਈ ਕੰਮ ਲਗਾਤਾਰ ਕਰਦੇ ਹਾਂ ਤਾਂ ਅਕਸਰ ਬੋਰ ਹੋ ਜਾਂਦੇ ਹਾਂ ਤੇ ਤੁਹਾਡਾ ਬ੍ਰੇਨ ਚੱਲਣਾ ਵੀ ਬੰਦ ਹੋ ਜਾਂਦਾ ਹੈ। ਇਸੇ ਲਈ ਕੋਈ ਨਾ ਕੋਈ ਨਵੀਂ ਐਕਟੀਵਿਟੀ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਐਡ ਕਰੋ। ਇਹ ਕੁਝ ਵੀ ਹੋ ਸਕਦਾ ਹੈ, ਜਿਵੇਂ ਕਿ ਕੋਈ ਨਵੀਂ ਲੈਂਗੁਏਜ ਬਾਰੇ ਸਿੱਖਣਾ, ਕਿਸੇ ਨਵੀਂ ਸਪੋਰਟਸ ਦੀ ਪ੍ਰੈਕਟਿਸ ਕਰਨ ਦੀ ਕੋਸ਼ਿਸ਼ ਕਰਨਾ ਜਾਂ ਕਿਸੇ ਨਵੀਂ ਜਗ੍ਹਾ 'ਤੇ ਕੋਈ ਨਵੀਂ ਰੈਸਿਪੀ ਬਣਾ ਕੇ ਦੇਖਣਾ, ਜਿਸ ਨਾਲ ਸਾਡੇ ਦਿਮਾਗ ਨੂੰ ਬੂਸਟ ਮਿਲਦਾ ਰਹਿੰਦਾ ਹੈ। ਤੇ ਸਾਡੀ ਤੀਸਰੀ ਟ੍ਰਿਕ ਹੈ ਪ੍ਰੈਕਟਿਸ ਫੋਕਸ। ਹੁਣ ਤੁਸੀਂ ਪੁੱਛੋਗੇ ਕਿ ਇਹ ਕੀ ਹੈ? ਘਬਰਾਓ ਨਾ, ਇਸ ਵਿੱਚ ਕੁਝ ਵੀ ਔਖਾ ਨਹੀਂ ਹੈ। ਫੋਕਸ ਪ੍ਰੈਕਟਿਸ ਕਰਨ ਦਾ ਮਤਲਬ ਹੈ ਕਿ ਦਿਨ ਭਰ ਵਿੱਚ ਤੁਸੀਂ ਜੋ ਵੀ ਦੇਖਦੇ ਜਾਂ ਸੁਣਦੇ ਹੋ, ਉਸ ਕੰਮ ਜਾਂ ਚੀਜ਼ ਵੱਲ ਧਿਆਨ ਇਕੱਤਰਿਤ ਕਰਨਾ। ਕਿਸੇ ਵੀ ਕੰਮ ਨੂੰ ਪੂਰੀ ਲਗਨ ਤੇ ਫੋਕਸ ਦੇ ਕੇ ਕਰਨਾ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਕੋਈ ਰੁੱਖ ਦੇਖਿਆ ਤਾਂ ਨੋਟਿਸ ਕਰੋ ਕਿ ਉਸਦੇ ਪੱਤਿਆਂ ਦੀ, ਉਸਦੀ ਟਹਿਣੀ ਦੀ ਬਣਾਵਟ ਕਿਸ ਤਰ੍ਹਾਂ ਦੀ ਹੈ। ਉਮੀਦ ਹੈ ਕਿ ਤੁਸੀਂ ਸਮਝ ਹੀ ਰਹੇ ਹੋਵੋਗੇ। ਫੋਕਸ ਜਾਣੀ ਕਿ ਕਿਸੇ ਕੰਮ ਜਾਂ ਚੀਜ਼ ਦੀ ਡੂੰਘਾਈ ਵੱਲ ਧਿਆਨ ਦੇਣਾ। ਜਦੋਂ ਅਸੀਂ ਕਿਸੇ ਰੁੱਖ ਵੱਲ ਹੀ ਧਿਆਨ ਦੇਈਏ ਤਾਂ ਸਾਡਾ ਦਿਮਾਗ ਸੋਚੇਗਾ ਕਿ ਕੁਦਰਤ ਨੇ ਕਿਸ ਤਰ੍ਹਾਂ ਸਾਰੇ ਦਰੱਖਤਾਂ ਦੀ ਟਹਿਣੀਆਂ ਨੂੰ ਵੱਖ-ਵੱਖ ਸ਼ੇਪ ਦਿੱਤੀ ਹੋਈ ਹੈ, ਹਰੇਕ ਰੁੱਖ ਦੂਸਰੇ ਨਾਲੋਂ ਵੱਖਰਾ ਹੈ। ਇਸੇ ਤਰ੍ਹਾਂ ਚੀਜ਼ਾਂ ਨੂੰ ਸਮਝਦੇ ਹੋਏ ਸਾਡਾ ਦਿਮਾਗ ਆਪਣੀ ਸੋਚਣ ਦੀ ਸ਼ਮਤਾ ਨੂੰ ਵਧਾਏਗਾ।
ਆਓ ਹੁਣ ਚੱਲੀਏ ਚੌਥੀ ਟ੍ਰਿਕ ਵੱਲ, ਜੋ ਕਿ ਸਭ ਤੋਂ ਜ਼ਰੂਰੀ ਤੇ ਲਾਹੇਵੰਦ ਹੈ, ਜੋ ਕਿ ਤੁਹਾਡੇ ਵਿੱਚੋਂ ਜ਼ਿਆਦਾਤਰ ਲੋਕ ਕਰਦੇ ਹੋਣਗੇ, ਕਿਉਂਕਿ ਇਸ ਦੇ ਬਹੁਤ ਸਾਰੇ ਬੈਨੀਫਿਟਸ ਹਨ। ਸਾਨੂੰ ਪਤਾ ਹੈ ਕਿ ਮੈਡੀਟੇਸ਼ਨ ਕਿੰਨੀ ਪਾਵਰਫੁਲ ਹੁੰਦੀ ਹੈ। ਇਹ ਸਾਇੰਟੀਫਿਕ ਤਰੀਕਾ ਹੈ ਦਿਮਾਗ ਦੀ ਪਾਵਰ ਨੂੰ ਵਧਾਉਣ ਦਾ, ਪਰ ਫਿਰ ਵੀ ਅਸੀਂ ਇਸ ਨੂੰ ਲਗਾਤਾਰ ਨਹੀਂ ਕਰ ਪਾਉਂਦੇ, ਕਿਉਂਕਿ ਇਸ ਦੀ ਆਦਤ ਬਣਾਉਣਾ ਥੋੜ੍ਹਾ ਮੁਸ਼ਕਲ ਹੈ, ਪਰ ਨਾਮੁਮਕਿਨ ਨਹੀਂ। ਚਾਹੇ 5 ਮਿੰਟ ਤੋਂ ਹੀ ਸ਼ੁਰੂਆਤ। ਸਟ੍ਰੈਸ ਵੀ ਘਟੇਗਾ। ਮੈਡੀਟੇਸ਼ਨ ਕਰਨ ਲਈ ਤੁਸੀਂ ਔਨਲਾਈਨ ਕਿਸੇ ਵੀ ਸੋਰਸ ਦਾ ਸਹਾਰਾ ਲੈ ਸਕਦੇ ਹੋ। ਮੈਡੀਟੇਸ਼ਨ ਤਾਂ ਆਪਣੇ ਆਪ ਵਿੱਚ ਹੀ ਇੱਕ ਵੰਡਰਫੁਲ ਇਫੈਕਟ ਹੈ, ਜੋ ਕਿ ਦਿਮਾਗ ਲਈ ਬਹੁਤ ਹੀ ਜ਼ਰੂਰੀ ਵੀ ਹੈ। ਹੁਣ ਗੱਲ ਕਰਦੇ ਹਾਂ ਪੰਜਵੀਂ ਟ੍ਰਿਕ ਦੀ, ਜੋ ਕਿ ਹੈ ਮਿਊਜ਼ਿਕ। ਸੰਗੀਤ ਸੁਣਨਾ ਜਾਂ ਕੋਈ ਇੰਸਟਰੂਮੈਂਟ ਪਲੇ ਕਰਨਾ। ਮਿਊਜ਼ਿਕ ਸਾਡੇ ਬ੍ਰੇਨ ਲਈ ਬਹੁਤ ਹੀ ਚੰਗਾ ਹੈ। ਇਹ ਸਾਡੇ ਦਿਮਾਗ ਨੂੰ ਰਿਲੈਕਸ ਕਰਦਾ ਹੈ। ਜੋ ਲੋਕ ਕੰਮ ਦੇ ਬ੍ਰੇਕਸ ਵਿੱਚ ਮਿਊਜ਼ਿਕ ਸੁਣਦੇ ਹਨ, ਉਹ ਆਪਣੇ ਕੰਮ ਨੂੰ ਜ਼ਿਆਦਾ ਪ੍ਰੋਡਕਟਿਵਲੀ ਕਰ ਪਾਉਂਦੇ ਹਨ। ਇਸੇ ਲਈ ਮਿਊਜ਼ਿਕ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਐਡ ਕਰੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਮਿਊਜ਼ਿਕ ਸੁਣ ਸਕਦੇ ਹੋ, ਜਿਵੇਂ ਕਿ ਕਲਾਸੀਕਲ, ਰੌਕ ਜਾਂ ਆਪਣੀ ਪਸੰਦ ਮੁਤਾਬਕ। ਇਹ ਸਭ ਤੋਂ ਸੌਖਾ ਤਰੀਕਾ ਹੈ ਆਪਣੇ ਦਿਮਾਗ ਨੂੰ ਸ਼ਾਰਪ ਕਰਨ ਦਾ। ਸਾਡੇ ਗੁਰੂ ਸਾਹਿਬਾਨ ਦਾ ਵੀ ਹੁਕਮ ਹੈ ਕਿ ਸਾਨੂੰ ਕੀਰਤਨ ਕਰਨਾ ਜਾਂ ਸੁਣਨਾ ਜ਼ਰੂਰ ਚਾਹੀਦਾ ਹੈ, ਜੋ ਕਿ ਸਭ ਤੋਂ ਉੱਚਤਮ ਸੰਗੀਤ ਹੈ, ਜਿਸ ਵਿੱਚ ਗੁਰਬਾਣੀ ਗਾਈ ਜਾਂਦੀ ਹੈ। ਤੁਸੀਂ ਜ਼ਰੂਰ ਹੀ ਪ੍ਰੈਕਟੀਕਲ ਕਰਕੇ ਦੇਖ ਲੈਣਾ, ਇਹ ਗੱਲ 100% ਸੱਚ ਹੈ ਕਿ ਕੀਰਤਨ ਸੁਣਦੇ ਹੀ ਤੁਹਾਡਾ ਦਿਮਾਗ ਤੇ ਨਾਲ ਦੀ ਨਾਲ ਮਨ ਵੀ ਸ਼ਾਂਤ ਹੋ ਜਾਵੇਗਾ ਤੇ ਤੁਹਾਡੇ ਅੰਦਰ ਇੱਕ ਨਵਾਂ ਜੋਸ਼ ਤੇ ਐਨਰਜੀ ਆ ਜਾਵੇਗੀ। ਜਿੰਨਾ ਵੀ ਸਮਾਂ ਮਿਲੇ, ਚਾਹੇ 5 ਮਿੰਟ, ਚਾਹੇ 10 ਮਿੰਟ, ਪਰ ਰੋਜ਼ਾਨਾ ਇਹ ਟ੍ਰਿਕਸ ਨੂੰ ਜ਼ਰੂਰ ਯੂਜ਼ ਕਰੋ ਤੇ ਤੁਸੀਂ ਆਪਣੇ ਆਪ ਵਿੱਚ ਬਦਲਾਅ ਮਹਿਸੂਸ ਕਰੋਗੇ। ਦੋਸਤੋ, ਤੁਸੀਂ ਵੀ ਆਪਣਾ ਐਫਰਟ ਜ਼ਰੂਰ ਦੱਸਣਾ ਕਿ ਤੁਸੀਂ ਇਹਨਾਂ ਵਿੱਚੋਂ ਪਹਿਲਾਂ ਕਿਹੜਾ ਟ੍ਰਿਕ ਯੂਜ਼ ਕਰਦੇ ਰਹੇ ਹੋ ਤੇ ਤੁਹਾਡੇ ਲਈ ਉਹ ਕਿੰਨਾ ਯੂਜ਼ਫੁਲ ਹੋਇਆ ਹੈ, ਤੇ ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।